ਬਲਜਿੰਦਰ ਸਿੰਘ ਗੱਲ ਇਦਾਂ ਜੇ ਵੀ ਅਸੀਂ ਨਾ ਆਪਣਾ ਮਰ ਸਾਡੇ ਬੰਦਿਆਂ ਦਾ ਭਈਆਂ ਦਾ ਮੋਬਾਈਲ ਖਸ ਗਿਆ ਸੀ ਕਿਸੇ ਨੇ ਖੋ ਲਿਆ ਤੇ ਉਹ ਅਸੀਂ ਮਤਲਬ ਉਹਨਾਂ ਨੂੰ ਪਛਾਣ ਕੇ ਤੇ ਅਸੀਂ ਉਹਨਾਂ ਨੂੰ ਦਵਾਤਾ ਮੋਬਾਈਲ ਵਾਪਸ ਉਹਨਾਂ ਨੇ ਆਪਸ ਵਿੱਚ ਮਤਲਬ ਕੰਫਰਮੇਸ਼ਨ ਕਰ ਲਿਆ ਵੀ ਮਾਫੀ ਮੰਗ ਲਈ ਉਹਨਾਂ ਨੇ ਤੇ ਜਿਹੜਾ ਪੇਟਾਂ ਦਾ ਸਰਪੰਚ ਵਾ ਤੇ ਦੋ ਮੁੰਡੇ ਹੋਰ ਨਾਲ ਆਏ ਤੇ ਆਪਣਾ ਪਿੰਡੂਆਂ ਦੇ ਮੁੰਡਾ ਤੇ ਪੰਜ ਛੇ ਜਾਣੇ ਗੱਡੀ ਤੇ ਆਏ ਆ ਵੀ ਇਹ ਇਹ ਭਈਆਂ ਨਾਨਕੇ ਕੁਸੇਰਾ ਜੀ ਹੋਣ ਦਾ ਤੇ ਤੁਸੀਂ ਪਰਚਾ ਲਓ ਉਹਨਾਂ ਤੇ ਤੇ ਅਸੀਂ ਆਖਿਆ ਵੀ ਉਹਨਾਂ ਨੇ ਮਾਫੀ ਮੰਗ ਲਈ ਆ ਤੇ ਅਸੀਂ ਨਹੀਂ ਕਿਸੇ ਦੇ ਪਰਚਾ ਨਾ ਦਵਾਉਣਾ ਤੇ ਨਾ ਗੱਲ ਨਾ ਬਣਾ। ਇਹ ਰਾਤੀ ਕੋਈ ਤਰਕੀਬ ਉਹਨੇ 8:30 ਵਜੇ ਦਾ ਟਾਈਮ ਤੇ ਆਉਂਦੇ ਨਾ ਗਾਲਾਂ ਕੱਢਦੀਆਂ ਤੇ ਅਸੀਂ ਅਗੂ ਆਖਿਆ ਵੀ ਪਈ ਗਾਲਾਂ ਨਹੀਂ ਕੱਢਣੀਆਂ ਤੇ ਨਾ ਫੇਰ ਮਾਰਤਾ ਉਹਦੇ ਬੰਦੇ ਤੇ 1:00 ਵਜ ਗਿਆ ਬਾਕੀ ਪਤਾ ਨਹੀਂ ਕਿੰਨੀਆਂ ਐਨੂੰ ਚਲਾਉਂਦੇ ਕਿਹੜੀ ਵੱਲ ਨੂੰ ਭੱਜ ਗਏ ਆ। ਤੇ ਆ ਗੱਡੀ ਆ ਲੱਗੀ ਜੀ ਠਾਰ ਗੱਡੀ ਆ। ਹਾਂਜੀ ਇਹ ਛੱਡ ਕੇ ਇੱਥੇ ਛੱਡ ਕੇ ਭੱਜ ਗਏ ਸਾਰੇ। 5 ਕ ਜਾਨੇ ਹੈਗੇ ਜੇ 3 ਕ ਜਾਨ ਪਛਾਣ ਚ ਜੇ 2 ਕ ਜਾਨੇ ਅਣਪਛਾਤੇ ਸੀ। ਹਨੇਰਾ ਸੀ ਬਹੁਤ ਜ਼ਿਆਦਾ ਸੀ। ਤੇ ਉਹਦੇ ਕਰਕੇ ਨਹੀਂ ਸਭ ਜਿਹਾ ਲੱਗੀ ਪੂਰੀ। 당 ਦੀ ਭਾਜੀ ਇਨਸਾਫ ਮਿਲਣਾ ਚਾਹੀਦਾ। ਵੇਖੋ ਘਰ ਆਣ ਕੇ ਇਸ ਮੌਕੇ ਪਿੰਡ ਦੂਜੇ ਪਿੰਡ ਦਾ ਸਰਪੰਚ ਸਾਡੇ ਘਰ ਆਣ ਕੇ ਗੋਲੀਆਂ ਮਾਰਨ ਰਿਹਾ। ਕਿ ਕਿਦਾਂ ਦਾ ਸਿਸਟਮ ਚੱਲੇਗਾ ਵੀ ਜੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਮਤਲਬ ਮੂੰਹ ਪੈ ਗਿਆ ਇਹਨੂੰ ਤੇ ਉਸੇ ਵਜ੍ਹਾ ਜੀ ਸਾਡੇ ਲੋਕਾਂ ਦੇ ਆਣ ਕੇ ਅਟੈਕ ਕਰ ਮਾਰ ਰਹੇ ਨੇ। ਤੇ ਬਸ ਇਹੋ ਹੀ ਪ੍ਰੈਸ਼ਰ ਪਾਉਣਾ ਚਾਹੁੰਦਾ ਹੈ। ਵੀ ਇਹਨਾਂ ਨੂੰ ਕਿਸੇ ਤਰ੍ਹਾਂ ਦਬ ਦਈਏ ਤੇ ਭਈਆਂ ਕੋ ਉੱਤੇ ਕਾਰਵਾਈ ਕਰਾ ਦਈਏ ਜਿੱਤੇ ਜੀ ਕਰਦਾ। ਗੁਰਪ੍ਰੀਤ ਸਿੰਘ ਕਿਹੜੀ ਅਫਗਾਨਾ ਜੀ ਅਹੀਂ ਤੇ ਅੱਗੇ ਟੀਮੀਆਂ ਚ ਵੇਨੇ ਹੋ ਨਹੀਂ ਹੁਣ ਤੇ ਪਰਪਰ ਲਾਈਵ ਹੀ ਵੇਖਣ ਡਏ ਆਂ ਵੀ ਆ ਗੋਲੀ ਚੱਲ ਗਈ ਹੈ ਕਿ ਇੱਥੇ ਚੱਲ ਗਈ ਉੱਥੇ ਚੱਲ ਗਈ ਹੁਣ ਤੇ ਅਸੀਂ ਖੁਦ ਵੇਖਣ ਡਏ ਆਂ ਗੋਲੀਆਂ ਆਪਣੇ ਸਾਹਮਣੇ ਕਿਦਾਂ ਦਾ ਕਾਨੂੰਨ ਦੀ ਕੀ ਅਵਸਥਾ ਵਾ ਕੌਣ ਕੀ ਕਰ ਰਿਹਾ ਕਿਸ ਨੂੰ ਕੁਝ ਨਹੀਂ ਪਤਾ ਆਪਣੇ ਆਪ ਤੇ ੱਟਕੇ ਨਾਲ ਹੀ ਆ ਜਿਹੜਾ ਪੰਜਾਬ ਚੱਲੀ ਜਾ ਰਿਹਾ ਕਿਸ ਨੂੰ ਕਾਨੂੰਨ ਦਾ ਡਰ ਹੀ ਨਹੀਂ ਹੈਗਾ ਵੇਖੋ ਜੀ ਇੱਕ ਲਾਇਸੈਂਸ ਲਿਆ ਉਹਨੇ ਆਪਣੇ ਸੈਲਫ ਡਿਫੈਂਸ ਵਾਸਤੇ ਉਹ ਕਿੱਥੋਂ ਆ ਕੇ ਕਿੱਥੇ ਆ ਦੇ ਆਣ ਕੇ ਗੋਲੀ ਚਲਾ ਰਿਹਾ ਉਦੇ ਵਾਸਤੇ ਕੋਈ ਪੁੱਛਗਿਛ ਨਹੀਂ ਹੈਗੀ ਉਹਦਾ ਘਰ ਵੇਖੋ ਇਹਨਾਂ ਦਾ ਘਰ ਵੇਖੋ ਕਿੱਥੋਂ ਹਥਿਆਰ ਚੁੱਕ ਕੇ ਲਿਆਇਆ ਨਾਲ ਉਹ ਬਗਾਨੇ ਬੰਦੇ ਲਿਆਇਆ ਨਾਲ ਚੁੱਕ ਕੇ ਰਸਤੇ 'ਚ ਆਉਂਦਿਆਂ ਉਹਨਾਂ ਕਿਸ ਨੂੰ ਨਹੀਂ ਵੇਖਿਆ ਕਹਿੰਨੇ ਨਹੀਂ ਵੇਖਿਆ ਉਹਨਾਂ ਨੂੰ ਉਹਨੂੰ ਕੋਈ ਡੱਕ ਨਹੀਂ ਸੀ ਸਕਦਾ ਵੀ ਤੂੰ ਨਾ ਗੋਲੀ ਚਲਾ ਜਾ ਜਾਂ ਇਹ ਕੰਮ ਨਾ ਕਰ ਸ਼ਰੇਆਮ ਆਣ ਕੇ ਉਹਨੇ ਗੋਲੀ ਚਲਾਈ ਵੇਖੋ ਮਾਹੌਲ ਜੀ ਸਾਰੇ ਪਾਸੇ ਇਸ ਐਮ ਆ ਸਾਡੇ ਪਿੰਡ 'ਚ ਕੀ ਜਿੱਤੇ ਮਰਜ਼ੀ ਚੱਲ ਜਾਓ ਰਾਤ 7 ਵਜੇ ਤੋਂ ਪਹਿਲਾਂ ਬਾਜ਼ਾਰ ਬੰਦ ਹੋ ਜਾਂਦੇ 체 ਵਜੇ ਤੋਂ ਪਹਿਲਾਂ ਸੜਕਾਂ ਕਲੋਜ਼ ਹੋ ਜਾਂਦੀਆਂ ਹੁਣ ਇੰਨੇ ਸਹਿਮ ਦੇ ਮਾਹੌਲ ਚ ਲੋਕ ਤੁਰੇ ਫਿਰਦੇ ਨੇ ਲੋਕ ਤੇ ਬਾਹਰ ਨਿਕਲ ਕੇ ਨਹੀਂ ਰਾਜੀ ਜਿੱਦਾਂ ਇਨਸਾਫ ਹੋਣਾ ਚਾਹੀਦਾ ਵਾ ਜਿਹੜਾ ਬੰਦਾ ਸਹੀ ਆ ਜਿਹਨੂੰ ਹਥਿਆਰ ਦੀ ਵਰਤੋਂ ਕਰਨੀ ਆਉਂਦੀ ਆ ਉਹਦੇ ਕੋਲ ਰਹਿਣਾ ਚਾਹੀਦਾ ਬਾਕੀ ਸਾਰਿਆਂ ਕੋਲ ਹਥਿਆਰ ਜਿਹੜੇ ਕੋਲੇਣੇ ਚਾਹੀਦੇ ਮਲਵਿੰਦਰ ਸਿੰਘ ਅੱਜ ਕਹਿਣਾ ਇਹ ਚਾਹੁੰਦੇ ਆ ਵੀ ੱੱਕੇ ਨਾਲ ਹੀ ਆਣ ਕੇ ਸ਼ਰੇਆਮ ਦਿਨ ਦਿਹਾੜੇ ਗੁੰਡਾਗਰਦੀ ਕਰਦੇ ਨੇ ਇਹੋ ਜਿਹੇ ਲੋਕ ਇਹ ਜਿਹੜਾ ਪੇਟਾਣਾ ਸਰਪੰਚ ਮੰਗਤੇ ਹੋਏ ਕਰਨੇ ਬਈ ਇਹੋ ਜਿਹੇ ਲੋਕਾਂ ਨੂੰ ਨੱਥ ਪਾਣੀ ਚਾਹੀਦੀ ਐ ਨਾ ਪੂਰੀ ਸਜ਼ਾ ਮੇੜੀ ਚਾਹੀਦੀ ਐ ਇਨਸਾਫ ਲੈਣਾ ਚਾਹੀਦਾ ਘਰ ਵਾਲਿਆਂ ਵਿੱਚ ਕਿੰਨਾ ਨਾ ਬੰਦਾ ਸਤਾਉ ਸੀਰੀਅਸ ਬਹੁਤ ਜ਼ਿਆਦਾ ਐਮਰਜੈਂਸੀ ਹੈ